ਹਾਂਜੀ ਪ੍ਰਧਾਨ ਜੀ, ਅੱਜ ਕਿਹੜੇ ਸਬੰਧ 'ਚ ਮੀਟਿੰਗ ਲਾਈ ਹੈ ਜੀ?
ਮੈਂ ਸਤਨਾਮ ਸਿੰਘ ਮਾਨੋਚਾਹਲ। ਅੱਜ ਸਾਡੀ ਤਰਨਤਾਰਨ ਜ਼ਿਲ੍ਹੇ ਦੀ ਪੂਰੀ ਮੀਟਿੰਗ ਜਿਹੜੀ ਲੱਗੀ ਆ, ਉਹ ਬਾਬਾ ਕਾਹਨ ਸਿੰਘ ਜੀ ਪਿੱਦੀ ਨਾਲ ਸਾਡੀਆਂ ਭੈਣਾਂ ਤੇ ਪੂਰਾ ਜ਼ਿਲ੍ਹਾ ਟੀਮ ਜਿਹੜੀ ਆ, ਇਹਦੇ ਚ ਖੁੱਲ੍ਹ ਕੇ ਵਿਚਾਰ ਚਰਚਾ ਹੋਈਆਂ, ਜੋ ਪਿਛਲੀਆਂ ਰਿਪੋਰਟਾਂ ਉਹਨਾਂ ਤੇ, ਫੰਡ ਤੇ, ਗਾਂਹ ਜਿਹੜੇ ਆਉਣ ਵਾਲੇ ਐਕਸ਼ਨ ਆ ਉਹਨਾਂ ਤੇ ਗੱਲਬਾਤ ਜਿਹੜੀ ਕੀਤੀ ਆ ਵੀ ਜਿਸ ਤਰ੍ਹਾਂ ਛੱਬੀ ਤਰੀਕ ਨੂੰ ਜਿਹੜਾ ਵਾ ਟਰੈਕਟਰ ਮਾਰਚ ਦਾ ਵਾ, ਉਹਦੇ ਤੇ ਵੀ ਜਿਹੜੀ ਰੂਪਰੇਖਾ ਸਾਰੀ ਜਿਹੜੀ ਤਿਆਰ ਕਰ ਲਈ, ਜਿੱਥੇ ਜਿੱਥੇ ਸਾਡਾ ਪ੍ਰੋਗਰਾਮ ਜਿਹੜੇ ਜਿਹੜੇ ਪੁਆਇੰਟ ਚੁਣੇ ਗਏ ਆ ਉਹ ਜਿਹੜਾ ਕਰ ਲਿਆ। ਤੇ ਇਹ ਜਿਹੜਾ ਵਾ ਖੁੱਲ੍ਹ ਕੇ ਵਿਚਾਰ ਚਰਚਾ ਹੋਈਆਂ। ਲਗਭਗ ਸਾਡੀ ਦਸ ਵਜੇ ਮੀਟਿੰਗ ਸ਼ੁਰੂ ਹੋਈ ਸੀ ਤੇ ਹੁਣ ਤੱਕ ਜਿਹੜੀ ਹੁਣ ਸਮਾਪਤ ਹੋਈ ਮੀਟਿੰਗ। ਇਸ ਕਰਕੇ ਜਿਹੜਾ ਵਾ ਅਸੀਂ ਕੋਈ ਐ ਫੈਸਲੇ ਵੀ ਕੀਤੇ ਆ ਜਿਹੜੇ ਸਾਡੇ ਕੇ ਜਥੇਬੰਦਕ ਚਾਹੇ ਜਿਹੜੇ ਸਾਡੇ ਕੰਮ ਲਮਕਦੇ ਆ ਰਹੇ ਆ। ਕਾਫੀ ਸਮੇਂ ਤੋਂ ਜਿਹੜਾ ਪ੍ਰਸ਼ਾਸਨ ਆ ਉਹ ਕਮਿਟਮੈਂਟ ਕਰ ਲੈਂਦਾ, ਕਮਿਟਮੈਂਟ ਕਰਕੇ ਤੇ ਉਹ ਤੋਂ ਫਿਰ ਜਿਹੜਾ ਕੰਨੀ ਕਤਰਾਉਂਦਾ ਵਾ। ਕੋਈ ਤਾਂ ਮੰਗ ਪੱਤਰ ਦਿੱਤੇ ਆ, ਉਹ ਮੰਗ ਪੱਤਰ ਜਿਹੜੇ ਜਿਉਂ ਦੀ ਤਿਉਂ ਹੀ ਪਏ ਆ, ਉਹਨਾਂ ਤੇ ਕੋਈ ਵੀ ਜਾਂ ਨਾ ਪੁਲਿਸ ਨੇ ਨਾ ਜਿਹੜਾ ਵਾ ਸਿਵਲ ਪ੍ਰਸ਼ਾਸਨ ਨੇ ਕੁਝ ਕੀਤਾ ਵਾ, ਉਹਨਾਂ ਤੇ ਵਿਚਾਰ ਚਰਚਾ ਕੀਤੀ ਆ। ਤੇ ਇੱਕ ਅਹਿਮ ਮੁੱਦਾ ਜਿਹੜਾ ਵਾ, ਅੱਜ ਅੱਠ ਦਿਨ ਹੋ ਗਏ ਆ ਚੋਹਲਾ ਸਾਹਿਬ ਥਾਣੇ ਧਰਨਾ ਲੱਗੇ ਨੂੰ, ਬੀਬੀ ਬਲਵੀਰ ਕੌਰ ਆ ਰੂੜੀਆ ਰੂੜੀ ਵਾਲੇ ਦੀ, ਜਿਹੜੀ ਕਿ ਬੀਬੀ ਬਜ਼ੁਰਗ ਹੋ ਚੁੱਕੀ ਆ, ਉਹਦੀ ਚਾਰ ਕਿੱਲੇ ਜ਼ਮੀਨ ਤੇ ਆ। ਉਹ ਚਾਰ ਕਿੱਲੇ ਜ਼ਮੀਨ ਤੇ ਉਹਦਾ ਪਿਤਾ ਦੇ ਕੇ ਗਿਆ ਸੀ ਉਹਨੂੰ, ਤੇ ਉਹ ਪਿਤਾ ਵੱਲੋਂ ਜ਼ਮੀਨ ਜਿਹੜੀ ਉਹਨੂੰ ਮਿਲੀ ਹੋਈ ਆ, ਉਹਦੇ ਨਾਂ ਤੇ ਇੰਤਕਾਲ, ਗਰਦੌਰੀਆਂ, ਕਬਜ਼ਾ ਉਹਦਾ ਵਾ, ਪਰ ਉਹਦੇ ਜਿਹੜੇ ਸ਼ਰੀਕ ਆ ਉਹਨੂੰ ਉਹ ਜ਼ਮੀਨ ਵਾਹੁਣ ਨਹੀਂ ਦੇ ਰਹੇ। ਤੇ ਉਹ ਜ਼ਮੀਨ ਵਾਹੁਣ ਵਾਸਤੇ ਜਿਹੜਾ ਵਾ ਥਾਣੇ ਧਰਨਾ ਲੱਗਾ ਸੀ, ਪਰ ਜਿਹੜਾ ਪੁਲਿਸ ਪ੍ਰਸ਼ਾਸਨ ਆ, ਚਾਹੇ ਐਸਐਸਪੀ ਦਾ ਡੀ ਡੀਐਸਪੀ ਗੋਇੰਦਵਾਲ ਸਾਹਿਬ ਤੇ ਜਿਹੜਾ ਐਸਐਚਓ ਚੋਹਲਾ ਸਾਹਿਬ ਆ, ਉਹ ਸਿਰਫ ਸਿਆਸਤ ਦੇ ਭੇਟ ਚੜ੍ਹਿਆ ਵਾ। ਸਿਆਸੀ ਸਹਿ ਦੇ ਉੱਤੇ ਜਿਹੜਾ ਵਾ ਧਰਨੇ ਵਾਲਿਆਂ ਦੀ ਕੋਈ ਗੱਲਬਾਤ ਨਹੀਂ ਸੁਣੀ। ਉਹਦੇ ਵਿਰੋਧ ਦੇ ਵਿੱਚ ਕੱਲ੍ਹ ਅਸੀਂ ਜਿਹੜਾ ਵਾ ਨਾਲ ਪੁਤਲਾ ਸਾੜਿਆ, ਨਾਲੇ ਚਾਰ ਘੰਟੇ ਲਗਾਤਾਰ ਥਰਨੇ ਦਾ ਥਾਣੇ ਦਾ ਘਿਰਾਓ ਕੀਤਾ ਗਿਆ, ਪਰ ਜਿਹੜਾ ਵਾ ਜ਼ਿਲ੍ਹਾ ਪ੍ਰਸ਼ਾਸਨ ਹੈ ਬਿਲਕੁਲ ਉਹ ਕੁੰਭਕਰਨ ਦੀ ਨੀਂਦ ਸੁੱਤਾ ਆ। ਇਹ ਤੇ ਵੀ ਜਿਹੜਾ ਵਾ ਫੈਸਲਾ ਲਿਆ ਗਿਆ ਵਾ ਵੀ ਅਸੀਂ ਕੱਲ੍ਹ ਨੂੰ ਜਿਹੜਾ ਵਾ, ਅੱਜ ਬਾਈ ਤਰੀਕ ਆ, ਕੱਲ੍ਹ ਤੇਈ ਤਰੀਕ ਆ, ਕੱਲ੍ਹ ਤੇਈ ਤਰੀਕ ਨੂੰ ਅਸੀਂ ਜ਼ੋਨ ਪੱਧਰੀ ਜਿਹੜਾ ਵਾ ਜ਼ਿਲ੍ਹਾ ਪ੍ਰਸ਼ਾਸਨ ਦੇ, ਪੁਲਿਸ ਪ੍ਰਸ਼ਾਸਨ ਦੇ ਤੇ ਨਾਲ ਸਿਆਸਤ ਦੇ ਜਿਹੜੇ ਲਾਲਜੀਤ ਭੁੱਲਰ ਆ, ਉਹਦੇ ਅਸੀਂ ਜਿਹੜਾ ਵਾ ਜ਼ੋਨ ਪੱਧਰੀ ਪੁਤਲੇ ਸਾੜਾਂਗੇ। ਤੇ ਪਰਸੋਂ ਚੌਵੀ ਤਰੀਕ ਨੂੰ ਇੱਕ ਵੱਡਾ ਐਕਸ਼ਨ ਕਰਕੇ ਜਿਹੜਾ ਵਾ ਉਹ ਜਿਹੜਾ ਅਸੀਂ ਵੱਡਾ ਇਕੱਠ ਕਰਾਂਗੇ ਸਰਹਾਲੀ, ਸਰਹਾਲੀ ਇਕੱਠ ਕਰਕੇ ਤੇ ਉਹ ਬੀਬੀ ਦੀ ਪੈਲੀ ਜੇ ਪ੍ਰਸ਼ਾਸਨ ਨੇ ਨਾ ਵਹਾਈ ਤੇ ਉਹ ਤੋਂ ਜਿਹੜਾ ਇਹੋ ਜਿਹਾ ਐਕਸ਼ਨ ਲਵਾਂਗੇ ਜਿਹੜਾ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜੂਗੀ। ਤੇ ਜਿਹੜਾ ਵਾ ਇਹ ਅਸੀਂ ਫੈਸਲਾ ਕੀਤਾ ਵਾ, ਇਹਦੀਆਂ ਜਿਹੜੀਆਂ ਤਿਆਰੀਆਂ ਅਸੀਂ ਅੱਜ ਤੋਂ ਜਿਹੜੀਆਂ ਜ਼ੋਰਾਂ ਤੇ ਵਿੱਢ ਦੇਣੀਆਂ ਤੇ ਕੱਲ੍ਹ ਨੂੰ ਅਸੀਂ ਪੁਤਲੇ ਸਾੜ ਕੇ ਤੇ ਪਰਸੋਂ ਜਿਹੜਾ ਵਾ ਦਸ ਗਿਆਰਾਂ ਵਜੇ ਜਿਹੜਾ ਅਸੀਂ ਸਰਹਾਲੀ ਜਿਹੜਾ ਵਾ ਵੱਡਾ ਇਕੱਠ ਕਰਾਂਗੇ। ਇਹ ਵੀ ਨਾਲ ਜਿਹੜਾ ਸਾਡਾ ਇੱਕ ਮਤਾ ਪਾਸ ਹੋਇਆ ਜੀ।
ਹਾਂਜੀ ਹਾਂਜੀ ਸੈਕਟਰੀ ਸਾਹਿਬ, ਤੁਸੀਂ ਕੋਈ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੈਂ ਜੋ ਪ੍ਰਧਾਨ ਜੀ ਨੇ ਗੱਲ ਕਰਕੇ ਗਏ ਆ, ਉਹਨੂੰ ਥੋੜੀ ਵੱਡੀ ਕਰਾਂ ਕਿ ਜਿਹੜੀ ਮਾਤਾ ਬਲਵੀਰ ਕੌਰ ਆ, ਠੀਕ ਆ ਕਿ ਉਹ ਅ, ਚਾਰ ਕਿੱਲਿਆਂ ਦੀ ਮਾਲਕ ਹੋਣ ਦੇ ਬਾਵਜੂਦ ਵੀ ਅੱਜ ਜਿਹੜਾ ਵਾ ਉੱਥੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਚੋਲਾ ਸਾਹਿਬ ਦੇ ਵਿੱਚ ਕਿ ਜਿੱਥੇ ਆਪਣਾ ਸੌ ਰੁਪਈਆ ਦਿਹਾੜੀ ਦੇ ਉੱਤੇ ਜਿਹੜੀ ਆ ਪ੍ਰਸ਼ਾਦੇ ਲਾ ਰਹੀ ਆ। ਤੇ ਠੀਕ ਆ, ਦੱਸਣਾ ਚਾਹੁੰਦੇ ਆ ਕਿ ਭੁੱਲਰ ਸਾਹਿਬ, ਕਿ ਵੇਖੋ, ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਕਿ ਲੋਕਾਂ ਨੇ ਤੁਹਾਨੂੰ ਜਿਹੜਾ ਹੋਂਦ ਦੇ ਵਿੱਚ ਲਿਆਂਦਾ, ਤੁਸੀਂ ਮੰਤਰੀ ਮੰਡਲ ਦੇ ਵਿੱਚ ਗਏ, ਪਰ ਜਿਸ ਤਰ੍ਹਾਂ ਲੋਕਾਂ ਦੇ ਨਾਂ ਰਜਿਸਟਰੀਆਂ ਵਾ, ਇੰਤਕਾਲ ਵਾ, ਜ਼ਮੀਨਾਂ ਤੇ ਕਬਜ਼ੇ ਆ, ਭਾਵੇਂ ਉਹ ਸਰਹਾਲੀ ਦੀ ਧਰਤੀ ਹੋਵੇ, ਭਾਵੇਂ ਉਹ ਸੇਰੋਂ ਦੀ ਧਰਤੀ ਜਾਂ ਰੂੜੀ ਵਾਲੇ ਦੀ ਧਰਤੀ ਆ, ਕਿ ਤੁਸੀਂ ਜਿਹੜਾ ਵਾ ਉਹ ਲੋਕਾਂ ਨੂੰ ਸਤਾਨ ਅਨਸਰਾਂ ਜਿਹੜੇ ਕਬਜ਼ੇ ਕਰਾ ਰਹੇ ਜੇ, ਉਹ ਜਿਹੜਾ ਵਾ ਨਹੀਂ ਕਦੀ ਵੀ ਹੋਣ ਦਵਾਂਗੇ। ਕਿਉਂਕਿ ਵੇਖੋ, ਜਿੱਥੇ ਤੁਸੀਂ ਜ਼ਬਰ ਜ਼ੁਲਮ ਜਿੱਥੇ ਵੀ ਕੀਤਾ, ਉਹਦੇ ਸਾਹਮਣੇ ਜਿਹੜਾ ਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਜਿਹੜਾ ਵਾ ਚਟਾਨ ਵਾਂਗੂ ਖੜੇ ਆ। ਜੋ ਫੈਸਲੇ ਅੱਜ ਇੱਥੇ ਜ਼ਿਲ੍ਹਾ ਟੀਮ ਦੇ ਹੋ ਗਏ ਆ, ਉਹ ਫੈਸਲੇ ਜਿਹੜੇ ਆ ਇਨ ਬਿਨ ਜਿਹੜੇ ਆ ਸੌ ਪਰਸੈਂਟ ਕੇ ਕੀ ਉਹ ਪੰਜ ਸੌ ਪਰਸੈਂਟ ਜਿਹੜੇ ਆ ਉਹ ਲਾਗੂ ਹੋਣਗੇ ਜੀ। ਧੰਨਵਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।